ਸਟਾਰਟ।
ਹਾਂਜੀ ਬੇਟੇ, ਅੱਜ ਪਾਠ ਛੇਵੀਂ ਦਾ ਪਹਿਲਾ ਪਾਠ ਤਿਰੰਗਾ, ਉਹਦਾ ਪ੍ਰਸ਼ਨ ਨੰਬਰ 1, ਤਿਰੰਗੇ ਝੰਡੇ ਦੇ ਤਿੰਨ ਰੰਗਾਂ ਦੇ ਨਾਂ ਦੱਸੋ। ਪ੍ਰਸ਼ਨ ਨੰਬਰ 1, ਤਿਰੰਗੇ ਝੰਡੇ ਦੇ ਤਿੰਨ ਰੰਗਾਂ ਦੇ ਨਾਂ ਦੱਸੋ। ਉੱਤਰ, ਕੇਸਰੀ, ਚਿੱਟਾ ਅਤੇ ਹਰਾ। ਝੰਡੇ ਦੇ ਤਿੰਨ ਰੰਗ ਕਿਹੜੇ ਕਿਹੜੇ ਨੇ? ਕੇਸਰੀ, ਚਿੱਟਾ ਅਤੇ ਹਰਾ। ਪ੍ਰਸ਼ਨ ਨੰਬਰ 2, ਤਿਰੰਗੇ ਵਿੱਚ ਸ਼ਬਦ ਸਾਵਾ ਤੋਂ ਕੀ ਭਾਵ ਹੈ? ਤਿਰੰਗੇ ਵਿੱਚ ਕਵਿਤਾ, ਤਿਰੰਗਾ ਕਵਿਤਾ, ਉਹਦੇ ਵਿੱਚ ਇੱਕ ਸਾਵਾ ਸ਼ਬਦ ਆਇਆ, ਉਹਤੋਂ ਕੀ ਭਾਵ ਹੈ? ਉੱਤਰ, ਸਾਵਾ ਤੋਂ ਭਾਵ ਹਰਾ ਤੋਂ ਹੈ। ਸਾਵਾ ਦਾ ਮਤਲਬ ਹਰਾ। ਪ੍ਰਸ਼ਨ ਨੰਬਰ 3, ਕੇਸਰੀ ਰੰਗ ਕਿਸ ਗੱਲ ਨੂੰ ਦਰਸਾਉਂਦਾ ਹੈ? ਪ੍ਰਸ਼ਨ ਨੰਬਰ 3 ਕੀ ਆ ਬੇਟੇ? ਕੇਸਰੀ ਰੰਗ ਕਿਸ ਗੱਲ ਨੂੰ ਦਰਸਾਉਂਦਾ ਹੈ? ਉੱਤਰ, ਕੇਸਰੀ ਰੰਗ ਕੁਰਬਾਨੀ ਦੇ ਭਾਵ ਦਰਸਾਉਂਦਾ ਹੈ। ਕੁਰਬਾਨੀ ਦੇ ਭਾਵ ਦਰਸਾਉਂਦਾ ਹੈ। ਪ੍ਰਸ਼ਨ ਨੰਬਰ 4, ਚਿੱਟਾ ਰੰਗ ਕਿਸ ਗੁਣ ਕਰਕੇ ਚੰਗਾ ਲੱਗਦਾ ਹੈ? ਸਾਡੇ ਝੰਡੇ ਦੇ ਵਿੱਚ, ਤਿਰੰਗੇ ਝੰਡੇ ਵਿੱਚ ਤਿੰਨ ਰੰਗਾਂ ਵਿੱਚੋਂ ਇੱਕ ਚਿੱਟਾ ਰੰਗ ਵੀ ਹੈ। ਉਹ ਕਿਸ ਗੁਣ ਕਰਕੇ ਸਾਨੂੰ ਚੰਗਾ ਲੱਗਦਾ? ਉਹਦਾ ਉੱਤਰ ਹੈ, ਸ਼ਾਂਤੀ ਦੇ ਗੁਣ ਕਰਕੇ ਚੰਗਾ ਲੱਗਦਾ ਹੈ। ਪ੍ਰਸ਼ਨ ਨੰਬਰ 5, ਅਸ਼ੋਕ ਚੱਕਰ ਦਾ ਕੀ ਭਾਵ ਹੈ? ਤਿਰੰਗੇ ਝੰਡੇ ਵਿੱਚ ਇੱਕ ਸਰਕਲ ਲੱਗਿਆ ਹੋਇਆ ਵਾ, ਜਿਹਦੇ ਵਿੱਚ 24 ਧਾਰਾਵਾਂ ਨੇ, ਲਾਈਨਾਂ ਨੇ, ਉਹਨੂੰ ਅਸ਼ੋਕ ਚੱਕਰ ਕਿਹਾ ਜਾਂਦਾ। ਅਸ਼ੋਕ ਚੱਕਰ ਦਾ ਕੀ ਭਾਵ ਹੈ? ਉੱਤਰ, ਅਸ਼ੋਕ ਚੱਕਰ ਵਿਕਾਸ ਦਾ ਨਿਸ਼ਾਨ ਹੈ। ਅਸ਼ੋਕ ਚੱਕਰ ਵਿਕਾਸ ਦਾ ਨਿਸ਼ਾਨ ਹੈ। ਠੀਕ ਹੈ ਬੇਟੇ, ਤੁਹਾਨੂੰ ਇਸ ਪਾਠ ਦੇ ਪੰਜੇ ਪ੍ਰਸ਼ਨ ਸਮਝ ਲੱਗ ਗਏ?